ਸਰ, ਅੱਜ ਲੁਧਿਆਣੇ ਆਏ ਹੋ, ਕੀ ਕਹਿਣਾ ਚਾਹੋਗੇ?
ਉਧਰ ਦੀ ਆ ਜਾਓ,
ਮੈਂ ਲੁਧਿਆਣੇ ਦਾ ਹੀ ਹਾਂ ਜੀ, ਪਹਿਲੀ ਗੱਲ ਤਾਂ ਠੀਕ ਹੈ ਜੀ। ਸੋ ਮੈਂ ਆਪਣੇ ਸ਼ਹਿਰ ਆਇਆ, ਬਹੁਤ ਮਾਣ ਵਾਲੀ ਗੱਲ ਹੈ। ਸੈਂਟਰਲ ਦੀ ਜਿਹੜੀ ਮੀਟਿੰਗ ਹੋਈ ਹੈ ਇੱਥੇ ਤੇ ਜਿਹੜਾ ਸੈਮੀਨਾਰ ਚੱਲ ਰਿਹਾ, ਤੋਂ ਮੈਂ ਸਾਰੇ ਹੀ ਜਿੰਨੇ ਵੀ ਇੱਥੇ ਟ੍ਰੇਨੀ ਹੈਗੇ ਨੇ ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਤੇ ਬਹੁਤ ਵਧੀਆ ਗੱਲ ਹੈ ਕਿ ਇਦਾਂ ਦੀਆਂ ਇਵੈਂਟਸ ਇੱਥੇ ਹੋ ਰਹੇ ਨੇ ਤੇ ਯੂਥ ਨੂੰ ਇੱਕ ਨਵੀਂ ਸੇਧ ਮਿਲ ਰਹੀ ਹੈ। ਜੇ ਕੁਝ ਕਰਨਾ ਤਾਂ ਯੰਗ ਟਾਈਮ ਦੇ ਵਿੱਚ ਕਰੋ, ਹਨਾ। ਸੋ ਯੂਥ ਮੈਂ ਕਹਿੰਦਾ ਪੁੱਠੇ ਪਾਸੇ ਨੂੰ ਤੁਰਨ ਦੀ ਬਜਾਏ ਇੱਧਰ ਵਾਲੀਆਂ ਚੀਜ਼ਾਂ ਵੱਲ ਤੁਰੇ ਤਾਂ ਅੱਛੀ ਗੱਲ ਹੁੰਦੀ ਹੈ।
ਜੀ।
ਸੋ ਆਪਣੀ ਐਨਰਜੀ ਨੂੰ ਇੱਕ ਚੰਗੀ ਥਾਂ ਤੇ ਯੂਜ਼ ਕਰੋ, ਤੁਸੀਂ ਵੇਸਟ ਨਾ ਕਰੋ। ਤੁਹਾਡਾ ਸਾਰਿਆਂ ਦਾ ਸਰੋਤਿਆਂ ਦਾ ਸਾਥ ਰਿਹਾ ਤਾਂ ਜ਼ਰੂਰ ਆਵਾਂਗੇ। ਸੋ ਚੱਕੀ ਚੱਲਿਆ ਕਰੋ ਤੁਸੀਂ, ਫੱਟੇ ਚੱਕੀ ਚੱਲਿਆ ਕਰੋ ਕਿ ਡੈਵੀ ਗਰੇਵਾਲ ਦੀ ਚੱਕ ਦੋ ਫੱਟੇ ਆਪਾਂ।
ਜੇਸੀਆਈ ਬਾਰੇ ਕਰ ਲਓ,
ਅੱਜ ਲੁਧਿਆਣੇ ਆਏ ਹੋ,
ਸਰ, ਅੱਜ ਲੁਧਿਆਣੇ ਆਏ ਹੋ, ਕੀ ਕਹਿਣਾ ਚਾਹੋਗੇ?
ਉਧਰ ਦੀ ਆ ਜਾਓ।
ਮੈਂ ਲੁਧਿਆਣੇ ਦਾ ਹੀ ਹਾਂ ਜੀ, ਪਹਿਲੀ ਗੱਲ ਤਾਂ ਠੀਕ ਹੈ ਜੀ। ਸੋ ਮੈਂ ਆਪਣੇ ਸ਼ਹਿਰ ਆਇਆ, ਬਹੁਤ ਮਾਣ ਵਾਲੀ ਗੱਲ ਹੈ ਤੇ ਪ੍ਰਦੀਪ ਸਿੰਘ ਮੁੰਡੀ ਜੀ ਨੇ, ਆਪਣੀ ਸਰੀਨ ਜੀ ਨੇ ਮੌਕਾ ਦਿੱਤਾ। ਜੇਸੀ ਸੈਂਟਰਲ ਦੀ ਜਿਹੜੀ ਮੀਟਿੰਗ ਹੋਈ ਹੈ ਇੱਥੇ ਤੇ ਜਿਹੜਾ ਸੈਮੀਨਾਰ ਚੱਲ ਰਿਹਾ, ਤੋਂ ਮੈਂ ਸਾਰੇ ਹੀ ਜਿੰਨੇ ਵੀ ਇੱਥੇ ਟ੍ਰੇਨੀ ਹੈਗੇ ਨੇ ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਤੇ ਬਹੁਤ ਵਧੀਆ ਗੱਲ ਹੈ ਕਿ ਇਦਾਂ ਦੀਆਂ ਇਵੈਂਟਸ ਇੱਥੇ ਹੋ ਰਹੇ ਨੇ ਤੇ ਯੂਥ ਨੂੰ ਇੱਕ ਨਵੀਂ ਸੇਧ ਮਿਲ ਰਹੀ ਹੈ। Thank you
JCI ਵੱਲੋਂ ਯੂਥ ਨੂੰ ਨਵੀਂ ਸੇਧ ਦਿੱਤੀ ਜਾਂਦੀ ਹੈ, ਯੂਥ ਲਈ ਕੰਮ ਕਰ ਰਹੀ ਹੈ ਜੇਸੀਆਈ, ਸਮਾਜ ਭਲਾਈ ਦੇ ਕੰਮ ਕਰ ਰਹੀ ਹੈ, ਕਿਵੇਂ ਦਾ ਲੱਗਿਆ?
ਜੀ। ਜੀ ਅੱਛੀ ਗੱਲ ਹੈ ਜੀ। ਮੈਂ ਤਾਂ ਸਗੋਂ ਇਹ ਗੱਲ ਕਹਿਣਾ ਕਿ ਯੂਥ ਕਹਿੰਦੇ ਹੁੰਦੇ ਆ ਕਿ ਨਾ ਇੱਕ ਟਾਈਮ ਹੁੰਦਾ ਜੀ, ਯੂਥ ਦੇ ਕੋਲ ਇੱਕ ਸਮਾਂ ਹੁੰਦਾ ਕਿ ਹਾਂ ਵੀ ਕਿ ਕਹਿੰਦੇ ਅਸੀਂ ਜੇ ਕੁਝ ਕਰਨਾ ਤਾਂ ਯੰਗ ਟਾਈਮ ਦੇ ਵਿੱਚ ਕਰੋ, ਹਨਾ।
ਜੀ
ਸੋ ਯੂਥ ਮੈਂ ਕਹਿੰਦਾ ਪੁੱਠੇ ਪਾਸੇ ਨੂੰ ਤੁਰਨ ਦੀ ਬਜਾਏ ਇੱਧਰ ਵਾਲੀਆਂ ਚੀਜ਼ਾਂ ਵੱਲ ਤੁਰੇ ਤਾਂ ਅੱਛੀ ਗੱਲ ਹੁੰਦੀ ਹੈ।
ਜੀ।
ਸੋ ਆਪਣੀ ਐਨਰਜੀ ਨੂੰ ਇੱਕ ਚੰਗੀ ਥਾਂ ਤੇ ਯੂਜ਼ ਕਰੋ, ਤੁਸੀਂ ਵੇਸਟ ਨਾ ਕਰੋ, ਯੂਜ਼ ਕਰੋ ਆਪਣੀ ਐਨਰਜੀ।
ਹੂੰ ਲੱਗਦਾ ਨੌਜਵਾਨਾਂ ਨੂੰ ਨ- ਵੱਡੀ ਗਿਣਤੀ ਨਾਲ ਜੁੜਨਾ ਚਾਹੀਦਾ ਅਜਿਹੀਆਂ ਸੰਸਥਾਵਾਂ ਨਾਲ।
ਮੈਂ ਤਾਂ ਸਗੋਂ ਇਹ ਗੱਲ ਕਹਿਣਾ ਜੀ, ਹਾਂਜੀ, ਆਰਗੇਨਾਈਜੇਸ਼ਨ ਅੱਛੀਆਂ ਹੈਗੀਆਂ ਨੇ ਜੀ, ਠੀਕ ਹੈ, ਜੁੜੋ। ਮੈਂ ਤਾਂ ਸਗੋਂ ਕਹਿਣਾ, ਠੀਕ ਹੈ ਜੀ। ਜੇ ਸੀ ਆਈ ਜਿੰਨਾ ਪ੍ਰਦੀਪ ਸਿੰਘ ਮੁੰਡੀ ਜੀ ਦਾ ਮੇਰਾ ਨਾਲ ਜਿੰਨਾ ਕੁ ਵੀ ਰਾਬਤਾ ਰਿਹਾ, ਸੋ ਅਸੀਂ ਅੱਛੇ ਇਵੈਂਟਸ 'ਤੇ ਹੀ ਮਿਲੇ ਹਾਂ, ਜਿੰਨੀ ਵਾਰੀ ਵੀ ਮਿਲੇ ਹਾਂ। ਸੋ ਜੇ ਕੁਝ ਕਰ ਰਹੇ ਨੇ ਤਾਂ ਅੱਛਾ ਹੀ ਕਰ ਰਹੇ ਨੇ, ਸੋ ਮੈਨੂੰ ਵਿਸ਼ਵਾਸ ਹੈ ਇਹਨਾਂ 'ਤੇ, ਠੀਕ ਹੈ ਜੀ।
ਠੀਕ
ਹਾਂਜੀ,
ਸਰ, ਤੁਸੀਂ Animal ਮੂਵੀ 'ਚ ਕੰਮ ਕੀਤਾ, ਆਉਣ ਵਾਲੇ ਟਾਈਮ 'ਚ ਹੋਰ ਵੀ ਫਿਲਮਾਂ ਆ ਰਹੀਆਂ ਤੁਹਾਡੀਆਂ?
ਠੀਕ ਹੈ, ਧੰਨਵਾਦ।
ਦੇਖਾਂਗੇ ਜੀ, ਤੁਹਾਡਾ ਸਾਰਿਆਂ ਦਾ ਸਰੋਤਿਆਂ ਦਾ ਸਾਥ ਰਿਹਾ ਤਾਂ ਜ਼ਰੂਰ ਆਵਾਂਗੇ। ਸੋ ਚੱਕੀ ਚੱਲਿਆ ਕਰੋ ਤੁਸੀਂ, ਫੱਟੇ ਚੱਕੀ ਚੱਲਿਆ ਕਰੋ ਕਿ ਡੈਵੀ ਗਰੇਵਾਲ ਦੀ ਚੱਕ ਦੋ ਫੱਟੇ ਆਪਾਂ ਚੱਕ ਦਾਂਗੇ।
ਸਰ ਕਦ ਭਾਜੀ, ਕਦ ਤੱਕ ਤੁਹਾਡੀ ਕੋਈ ਨਵੀਂ ਫਿਲਮ ਆਜੂ, ਲੋਕ ਦੇਖ ਸਕਣ, ਜਿਹੜੇ ਲੋਕ ਬਹੁਤ ਚਾਹਵਾਨ ਨੇ?
ਮੈਂ ਤਾਂ ਜੀ ਇਹ ਗੱਲ ਕਹਿਣਾ, ਮੇਰੀ ਕੱਲ੍ਹ ਨੂੰ ਹੀ ਆ ਜੇ ਫਿਲਮ, ਠੀਕ ਹੈ ਨਾ ਜੀ। ਮੈਂ ਤਾਂ ਸਿੰਪਲ ਇਹ ਗੱਲ ਕਹਿਣਾ ਜੀ, ਠੀਕ ਹੈ, ਮਿਹਨਤ ਹੈ ਕਲਾਕਾਰ ਦੀ, ਸਮਾਂ ਲੱਗਦਾ। ਸਾਰੇ ਮੈਨੂੰ ਪੁੱਛਦੇ ਨੇ ਬਾਈ ਜੀ ਕੀ ਆ ਰਿਹਾ, ਕੀ ਆ ਰਿਹਾ, ਤੇ ਮੈਂ ਇਹੀ ਗੱਲ ਕਹਿਣਾ ਕਿ ਹਾਂਜੀ, ਜੋ ਆਊਗਾ ਅੱਛਾ ਹੀ ਆਊਗਾ ਜੀ।
ਸਰ, ਤੁਸੀਂ ਪਹਿਲਾਂ ਐਡਵੋਕੇਟ ਸੀ
ਮੈਂ ਹੁਣ ਵੀ ਐਡਵੋਕੇਟ ਹਾਂ ਜੀ।
ਤੇ ਐਡਵੋਕੇਟ ਤੋਂ ਲੈ ਕੇ ਐਕਟਰ ਤੱਕ ਦਾ ਸਫ਼ਰ ਕਿੱਦਾਂ?
ਮੈਂ ਪਲੀਜ਼ ਮੈਂ ਇਹੀ ਗੱਲ ਕਹਿਣਾ ਕਿ ਜੇ ਸੀ ਆਈ ਦੀ ਆਪਾਂ ਉਹਦੇ ਵਾਸਤੇ ਇਕੱਠੇ ਹੋਏ ਹਾਂ, ਤਾਂ ਆਪਾਂ ਇਹਦੇ 'ਤੇ ਕਨਸੈਂਟਰੇਟ ਕਰੀਏ।
ਹੂੰ ਠੀਕ ਹੈ, ਠੀਕ ਹੈ।
ਮੂਵੀਜ਼ ਬਾਰੇ ਆਪਾਂ, ਫਿਲਮ ਬਾਰੇ ਆਪਾਂ ਜ਼ਰੂਰ ਡਿਸਕਸ ਕਰਾਂਗੇ ਵਿਹਲੇ ਟਾਈਮ 'ਤੇ, ਠੀਕ ਹੈ ਜੀ।
Thank you, thank you, thank you, thank you, thank you, thank you.
ਹਾਂਜੀ, Welcome.
ਆਓ ਇੱਧਰ।
ਸੋ ਸਾਡੀ ਸੰਸਥਾ ਜੇ ਸੀ ਆਈ, ਮੈਂ ਜੇ ਸੀ ਆਈ ਪ੍ਰੈਜ਼ੀਡੈਂਟ ਲੁਧਿਆਣਾ ਸੈਂਟਰਲ ਤੋਂ ਪ੍ਰਦੀਪ ਸਿੰਘ ਮੁੰਡੀ। ਮੈਂ ਸਾਰੇ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਸੀ ਆਈ ਜਿਹੜੀ ਸੰਸਥਾ ਹੈਗੀ ਹੈ, ਪਝੱਤਰ ਸਾਲਾਂ ਤੋਂ ਇਸ ਇੰਡੀਆ ਦੇ ਵਿੱਚ ਜਿਹੜੀ ਹੈਗੀ ਹੈ ਸੇਵਾ ਕਰ ਰਹੀ ਹੈ, ਜੋ ਕਿ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੀ ਹੈ, ਨੌਜਵਾਨਾਂ ਨੂੰ ਟ੍ਰੇਨ ਕਰਦੀ ਹੈ, ਕਮਿਊਨਿਟੀ ਦੇ ਲਈ ਸੇਵਾ ਕਰਨ ਲਈ ਉਤਸ਼ਾਹਿਤ ਕਰਦੀ ਹੈ। ਅਸੀਂ ਕਾਫੀ ਪ੍ਰੋਗਰਾਮ ਕਰਦੇ ਰਹਿੰਦੇ ਹਾਂ, ਚਾਹੇ ਉਹ ਕੋਈ ਪਲਾਂਟੇਸ਼ਨ ਡਰਾਈਵ ਹੋਵੇ, ਚਾਹੇ ਉਹ ਬੱਚਿਆਂ ਦੇ ਲਈ ਕੋਈ ਪ੍ਰੋਗਰਾਮ ਹੋਵੇ, ਗਰੀਬ ਬੱਚਿਆਂ ਦੇ ਲਈ ਹੋਵੇ, ਸਰਕਾਰੀ ਸਕੂਲਾਂ ਦੇ ਲਈ ਹੋਵੇ। ਸਾਡੀ ਸੰਸਥਾ ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਨੇ, ਜਿਹੜੇ ਗਰੀਬ ਬੱਚੇ ਨੇ, ਉਹਨਾਂ ਨੂੰ ਵਜ਼ੀਫੇ ਵੀ ਲਾਉਂਦੀ ਹੈ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸਾਰੇ ਆਰਗੇਨਾਈਜੇਸ਼ਨ ਦਾ, ਸਾਰੀ ਜ਼ੋਨ ਦਾ, ਖਾਸ ਕਰ ਸਾਡੇ ਜ਼ੈਡ ਪੀ ਸਾਹਿਬ ਰਿਤੇਸ਼ ਦੱਤ ਜੀ ਦਾ ਔਰ ਸਾਡੇ ਚੇਅਰਮੈਨ ਸਾਹਿਬ ਸਿਖਰੀ ਸਾਹਿਬ ਦਾ ਔਰ ਸਾਡੀ ਸਾਰੀ ਟੀਮ, ਤਾਇਲ ਸਾਹਿਬ, ਸਾਡੇ ਐਡਵੋਕੇਟ ਸਿਮਰਨ ਜੀ, ਸਾਡੇ ਵਿਨਾਇਕ ਜੀ, ਇਸ਼ਵਿੰਦਰ ਜੀ ਔਰ ਪੰਕਜ ਗਰਗ ਜੀ, ਸਾਡੇ ਪਰਮਜੀਤ ਸਿੰਘ ਜੀ, ਸਾਡੀ ਜਿੰਨੀ ਵੀ ਟੀਮ ਜੇਸੀਆਈ ਲੁਧਿਆਣਾ ਸੈਂਟਰ ਨੇ ਸਪੋਰਟ ਕੀਤੀ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰ ਕਰਨਾ ਚਾਹੁੰਦਾ ਔਰ ਖਾਸ ਕਰ ਡੈਵੀ ਜੀ ਦਾ, ਸੰਗਰਾਮ ਜੀ ਦਾ, ਜਿਨ੍ਹਾਂ ਨੇ ਟਾਈਮ ਕੱਢ ਕੇ ਸਾਨੂੰ ਜੇਸੀਆਈ ਨੂੰ ਸਾਡੀ ਜੇਸੀਆਈ ਟ੍ਰੇਨਿੰਗ ਦੇ ਵਿੱਚ ਪਹੁੰਚੇ ਔਰ ਹੌਸਲਾ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਮੀਡੀਆ ਦਾ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ। Thank you so much.
Sir, ਅੱਜ ਫਿਲਮ ਸਟਾਰ ਲੋਕ ਵੀ ਤੁਹਾਡੇ ਕੋਲ ਆਏ ਆ, ਪਹੁੰਚੇ ਆ, ਕੀ ਤੁਹਾਡੇ ਨਾਲ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ?
ਹਾਂਜੀ, ਮੈਂ ਸਾਡਾ ਮੋਟਿਵ ਫਿਲਮ ਸਟਾਰ ਨੂੰ ਬੁਲਾਉਣ ਦਾ ਇਹੀ ਹੈ ਜੀ ਕਿ ਸਾਡੀ ਜਿਹੜੀ ਜੇਸੀਆਈ ਸੰਸਥਾ ਹੈ, ਉਹਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਹੋਵੇ, ਨੌਜਵਾਨਾਂ ਨੂੰ ਅਵੇਅਰਨੈਸ ਹੋਵੇ। ਨੌਜਵਾਨ ਬਾਹਰ ਜਾ ਰਹੇ ਨੇ, ਇੱਥੋਂ ਪਲੱਸ ਟੂ ਕਰਕੇ, ਟੈਂਥ ਕਰਕੇ ਨੌਜਵਾਨ ਬਾਹਰ ਜਾ ਰਹੇ ਆ। ਅਸੀਂ ਕਹਿ ਰਹੇ ਹਾਂ ਨਹੀਂ, ਇੱਥੇ ਰਹੋ, ਇੱਥੇ ਬਿਜ਼ਨਸ ਕਰੋ। ਅਸੀਂ ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ। ਸਾਡੇ ਜਿੰਨੇ ਜੇਸੀਆਈ ਮੈਂਬਰ ਨੇ, ਸਾਡੇ ਨੈਸ਼ਨਲ ਟ੍ਰੇਨਰ ਨੇ, ਇੰਟਰਨੈਸ਼ਨਲ ਟ੍ਰੇਨਰ ਨੇ, ਜਿਹੜਾ ਕਿ ਆਪਣਾ ਟਾਈਮ ਕੱਢ ਕੇ ਫ੍ਰੀ ਆਫ ਕਾਸਟ ਟ੍ਰੇਨ ਕਰਦੇ ਨੇ ਯੰਗਸਟਰ ਨੂੰ ਔਰ ਕਮਿਊਨਿਟੀ ਦੇ ਲਈ ਸੇਵਾ ਕਰਦੇ ਨੇ ਜੀ।
ਜੇ ਜੇਸੀਆਈ ਦੀ ਗੱਲ ਕਰ ਲਈਏ, ਕਦੋਂ ਤੋਂ ਸੰਸਥਾ ਬਣਾਈ ਗਈ ਹੈ, ਕਦੋਂ ਤੋਂ ਕੰਮ ਕਰ ਰਹੀ ਆ, ਕਿੱਥੇ ਕਿੱਥੇ ਕੰਮ ਕਰ ਰਹੀ ਹੈ?
ਜਿਹੜੀ ਸਾਡੀ ਸੰਸਥਾ ਜੀ ਇੱਕ ਸੌ ਅੱਠ ਸਾਲ ਪੁਰਾਣੀ ਹੈ ਜੀ ਆਲ ਓਵਰ ਵਰਲਡ, ਜਿਹੜੀ ਕਿ ਨੀਅਰ ਅਬਾਊਟ ਪੈਂਹਠ ਕੰਟਰੀਜ਼ ਦੇ ਵਿੱਚ ਸਰਵ ਕਰ ਰਹੀ ਹੈ ਔਰ ਇੰਡੀਆ ਦੇ ਵਿੱਚ ਪਝੱਤਰ ਸਾਲਾਂ ਤੋਂ ਕਲਕੱਤਾ ਤੋਂ ਸਟਾਰਟ ਹੋਈ ਸੀ ਇਹ ਸੰਸਥਾ ਔਰ ਅੱਜ ਅਸੀਂ ਪਝੱਤਰਵਾਂ ਸਾਲ ਜਿਹੜਾ ਹੈਗਾ ਡਾਇਮੰਡ ਜੁਬਲੀ ਜਿਹੜੀ ਹੈਗੀ ਇੱਥੇ ਮਨਾ ਰਹੇ ਹਾਂ।
ਜੀ ਜੀ
ਔਰ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਲੋਟਸ, ਇਸ ਦੀ ਟ੍ਰੇਨਿੰਗ ਹੈ ਜਿਹੜੀ ਸਾਡੇ ਜਿੰਨੇ ਵੀ ਮੇਨ ਪ੍ਰੈਜ਼ੀਡੈਂਟ ਹੁੰਦੇ ਨੇ ਜ਼ੋਨ ਦੇ ਉੱਤੇ, ਜਿੰਨੇ ਸਾਡੇ ਵਾਈਸ ਪ੍ਰੈਜ਼ੀਡੈਂਟ ਹੁੰਦੇ ਨੇ, ਡਾਇਰੈਕਟਰ ਹੁੰਦੇ ਨੇ, ਮੈਂਬਰ ਹੁੰਦੇ ਨੇ, ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਹਾਂ ਕਿ ਕਿੱਦਾਂ ਨੌਜਵਾਨਾਂ ਨੂੰ ਨਾਲ ਜੋੜਨਾ, ਕਿੱਦਾਂ ਕਮਿਊਨਿਟੀ ਨੂੰ ਨਾਲ ਜੋੜਨਾ, ਜੇਸੀਆਈ ਦੇ ਵਿੱਚ ਕਿੱਦਾਂ ਨਾਲ ਲੈ ਕੇ ਆਉਣਾ ਸਾਰਿਆਂ ਨੂੰ ਤੇ ਕਿੱਦਾਂ ਜੇਸੀਆਈ ਨੂੰ ਸਾਰੀ ਜਗ੍ਹਾ ਘਰ ਘਰ ਪਹੁੰਚਾਉਣਾ।
ਜੇਸੀਆਈ ਦੇ ਵਿੱਚੋਂ ਜੇ ਗੱਲ ਕਰੀਏ, ਕਹਿੰਦੇ ਵੱਡੇ ਲੀਡਰ ਵੀ ਨਿਕਲੇ ਨੇ, ਵੱਡੇ ਲੀਡਰ ਇਹਦੇ ਵਿੱਚੋਂ ਗਏ ਨੇ, ਜੇਸੀਆਈ ਦੇ ਵਿੱਚੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਨੌਜਵਾਨਾਂ ਨੂੰ।
ਹਾਂਜੀ, ਸਾਡੇ ਬਹੁਤ ਹੀ ਇੰਟਰਨੈਸ਼ਨਲ ਜਿਹੜੇ ਲੀਡਰ ਨੇ, ਬਾਈਡਨ ਜੀ ਸਾਡੇ ਜਿਹੜੇ ਪ੍ਰੈਜ਼ੀਡੈਂਟ ਰਹੇ ਨੇ ਅਮਰੀਕਾ ਦੇ, ਉਹ ਵੀ ਸਾਡੇ ਜੇਸੀ ਮੈਂਬਰ ਰਹੇ ਨੇ ਜੀ, ਓਬਾਮਾ ਜੀ। ਸੋ ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਮਿਨਿਸਟਰ ਬਹੁਤ ਅੱਛੀਆਂ ਪੋਸਟ ਦੇ ਉੱਤੇ ਜਿਹੜੇ ਸਾਡੇ ਜੇਸੀਆਈ ਮੈਂਬਰ ਨੇ, ਉਹ ਆਲਰੇਡੀ ਜਿਹੜੇ ਟ੍ਰੇਨਡ ਨੇ, ਉਹ ਜੇਸੀਆਈ ਦੇ ਹੀ ਮੈਂਬਰ ਨੇ। ਸੋ ਜੇਸੀਆਈ ਇੱਕ ਬਹੁਤ ਵੱਡੀ ਸੰਸਥਾ ਜਿਹੜੀ ਨੌਜਵਾਨਾਂ ਨੂੰ ਅੱਗੇ ਇੱਕ ਲੀਡਰ ਕ੍ਰੀਏਟ ਕਰਦੀ ਹੈ, ਯੰਗ ਲੀਡਰ ਕ੍ਰੀਏਟ ਕਰਦੀ ਹੈ ਜੀ।
Thank you, thank
Thank you so much.
ਹਾਂਜੀ ਬਾਈ, ਕੀ ਨਾਮ ਹੈ ਜੀ?
ਹਾਂਜੀ
ਅ, ਮੇਰਾ ਨਾਮ ਰਸਲੀਨ ਹੈ, ਮੈਂ ਸੈਕਟਰੀ ਹਾਂ ਫॉर ਜੇਸੀਆਈ ਲੁਧਿਆਣਾ ਸੈਂਟਰਲ। ਤੋਂ ਅੱਜ ਜਿਹੜੀ ਸਾਡੀ ਟ੍ਰੇਨਿੰਗ ਹੈ, ਅ, ਸਾਡੀ ਇਹ ਜ਼ੋਨ ਦੀ ਪਹਿਲੀ ਟ੍ਰੇਨਿੰਗ ਹੈ ਪੂਰੇ ਜ਼ੋਨ ਦੀ।
ਨੀਚੇ ਕਰ ਦਿਓ।
ਜ਼ੋਨ ਵਿੱਚ ਕੁਝ ਚੈਪਟਰਸ ਹੁੰਦੇ ਨੇ ਤੇ ਉਹਨਾਂ ਦੇ ਜਿੰਨੇ ਵੀ ਆਫੀਸਰਸ ਹੁੰਦੇ ਨੇ, ਪ੍ਰੈਜ਼ੀਡੈਂਟ, ਸੈਕਟਰੀ, ਉਹਨਾਂ ਦੇ ਆਫੀਸਰਸ, ਉਹਨਾਂ ਵਾਸਤੇ ਇੱਕ ਟ੍ਰੇਨਿੰਗ ਹੈ ਕਿ ਤੁਸੀਂ ਸੁਸਾਇਟੀ ਵਿੱਚ, ਤੁਸੀਂ ਆਪਣੇ ਬਿਜ਼ਨੈਸਸ ਵਿੱਚ, ਤੁਸੀਂ ਟ੍ਰੇਨਿੰਗਸ ਵਿੱਚ ਕੀ ਕੀ ਅਚੀਵ ਕਰ ਸਕਦੇ ਹੋ ਪੂਰੇ ਸਾਲ ਦੇ ਵਿੱਚ। ਤੇ ਅੱਜ ਉਹ ਸਾਡੀ ਟ੍ਰੇਨਿੰਗ ਹੈ, ਇਹਨਾਂ ਇਸ ਨੂੰ ਲੋਟਸ ਕਿਹਾ ਜਾਂਦਾ ਹੈ। ਸੋ ਜ਼ੋਨ ਦੀ ਇਹ ਪਹਿਲੀ ਟ੍ਰੇਨਿੰਗ ਹੈ ਤੇ ਸ- ਅਸੀਂ ਇਹਨੂੰ ਹੋਸਟ ਕਰ ਰਹੇ ਹਾਂ। ਸਾਡੀ ਅਮ, ਸਾਡੀ ਅ, ਜਿਹੜੀ ਹੈਗੀ ਹੈ ਜੇਸੀਆਈ ਲੁਧਿਆਣਾ ਸੈਂਟਰਲ ਹੋਸਟ ਕਰ ਰਹੀ ਹੈ। So this is a good thing for all of us. ਤੇ ਅਸੀਂ ਲੋਕਲ ਆਫੀਸਰਸ ਨੂੰ, ਯੰਗਸਟਰਸ ਨੂੰ ਤਿਆਰ ਕਰਦੇ ਹਾਂ ਕਿ ਤੁਸੀਂ ਆਪਣੀ ਕੰਟਰੀਬਿਊਸ਼ਨ ਕਿਵੇਂ ਦੇ ਸਕਦੇ ਹੋ ਸੁਸਾਇਟੀ ਵਾਸਤੇ, ਆਪਣੇ ਬਿਜ਼ਨਸ ਵਿੱਚ ਕਿਵੇਂ ਲੀਡਰਸ਼ਿਪ ਕ੍ਰੀਏਟ ਕਰ ਸਕਦੇ ਹੋ। ਸੋ ਵੈਰੀ ਪ੍ਰਾਊਡਲੀ ਅਸੀਂ ਜੇਸੀਆਈ ਦੇ ਮੈਂਬਰ ਹੈਗੇ ਹਾਂ। ਸੋ ਅਸੀਂ ਕੁਝ ਡਿਫਰੈਂਸ ਕਰ ਸਕੀਏ ਸੁਸਾਇਟੀ ਵਿੱਚ, ਇਸ ਵਾਸਤੇ ਅਸੀਂ ਕੰਮ ਕਰਦੇ ਹਾਂ।
ਜੋ ਟ੍ਰੇਨਿੰਗ ਹੈ ਜੀ ਮੈਮ, ਫ੍ਰੀ ਆਫ ਕਾਸਟ ਆ ਜਾਂ cost?
They are very reasonably cost, free. ਜਿਹੜੇ ਟ੍ਰੇਨਰਸ ਨੇ ਉਹ ਫ੍ਰੀ ਟ੍ਰੇਨਿੰਗਸ ਦਿੰਦੇ ਨੇ, because ਇਹ ਦੋ ਦਿਨ ਦੀ ਟ੍ਰੇਨਿੰਗਸ ਨੇ, ਬਟ ਵੈਰੀ ਮਿਨੀਮਲ ਕਾਸਟ ਤੇ ਅਸੀਂ ਉਹਨਾਂ ਨੂੰ ਕਰਦੇ ਹਾਂ। ਸੋ ਟ੍ਰੇਨਰਸ, ਜਿੰਨੇ ਵੀ ਟ੍ਰੇਨਰਸ ਨੇ, they are national and international trainers ਜਿਹੜੇ ਟ੍ਰੇਨ ਕਰਦੇ ਨੇ। They give it for free of cost and because they want ਜਿਹੜੇ ਇੰਡੀਆ ਦੀ ਯੂਥ ਹੈ ਉਹ ਅੱਗੇ ਤਰੱਕੀ ਕਰੇ, ਲੀਡਰਸ ਬਣਨ ਬੇਸਿਕਲੀ।
ਅਪਲਾਈ ਕਿੱਦਾਂ ਕਰਨਾ ਪੈਂਦਾ ਜੀ? ਔਨਲਾਈਨ ਹੈ ਕਿ?
ਅ, ਤੁਸੀਂ ਅ, ਸਾਡੇ ਜਿਵੇਂ ਲੁਧਿਆਣਾ ਵਿੱਚ ਚੈਪਟਰਸ ਨੇ ਕੁਝ, ਤੁਸੀਂ ਉਹਨਾਂ ਦੇ ਵਾਸਤੇ ਸਰਚ ਕਰ ਸਕਦੇ ਹੋ। ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ, ਅ, ਲੈ ਸਕਦੇ ਹੋ। ਤੁਹਾਨੂੰ ਸਾਰੀ ਇਨਫੋਰਮੇਸ਼ਨ ਆ ਜਾਏਗੀ ਕਿ ਲੁਧਿਆਣਾ ਵਿੱਚ ਕਿਹੜੇ ਕਿਹੜੇ ਚੈਪਟਰਸ ਨੇ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਸਪੈਸ਼ਲੀ ਯੂਥ ਨੂੰ ਜ਼ਰੂਰ ਜੁਆਇਨ ਕਰਾਓ, because ਇਹ ਯੂਥ ਵਾਸਤੇ ਬਹੁਤ ਹੀ ਅੱਛਾ ਪਲੇਟਫਾਰਮ ਹੈ ਆਪਣੇ ਆਪ ਨੂੰ ਗਰੋਥ ਗਰੋ ਕਰਨ ਲਈ।
ਕੋਈ ਤੁਹਾਡਾ ਐਪ ਵੀ ਹੈ ਜੀ ਜਿਹਦੇ ਨਾਲ ਕੋਈ ਕਨੈਕਟ ਕਰ?
ਹਾਂਜੀ, ਜੇਸੀਆਈ ਇੰਡੀਆ ਦਾ ਐਪ ਹੈਗਾ। ਉਹਦੇ ਵਿੱਚ ਤੁਹਾਨੂੰ ਸਾਡੀ ਇੰਡੀਆ ਵਿੱਚ ਹੀ ਨਹੀਂ, ਸਾਡੇ ਥਰੂ ਆਊਟ ਦਾ ਵਰਲਡ ਇੱਕ ਸੌ ਦਸ ਕੰਟਰੀਜ਼ ਵਿੱਚ ਇਹ ਐਸੋਸੀਏਸ਼ਨ ਰਨ ਕਰਦੀ ਹੈ।